ਬੇਨਤੀ ਨਹੀਂ ਕਰਵਾਈ? ਕਹਿੰਦੇ ਬੜੇ ਉਪਾਅ ਕੀਤੇ ਨੇ, ਬੜੇ ਥਾਵਾਂ ਤੇ ਗਏ ਆ, ਪਰ ਕਿਤੋਂ ਵੀ ਇਹ ਉਪਾਅ ਨਹੀਂ ਹੋਇਆ। ਕੋਈ ਐਸਾ ਦਰ ਨਹੀਂ ਜਿੱਥੇ ਅਸੀਂ ਗਏ ਨਹੀਂ। ਹਰ ਥਾਂ ਤੇ ਅਸੀਂ ਜਾ ਕਰਕੇ ਮੱਥੇ ਰਗੜੇ, ਪਰ ਕਿਤੋਂ ਇੱਛਾ ਨਹੀਂ ਪੂਰੀ। ਕਹਿੰਦੇ ਗੁਰੂ ਰਾਮਦਾਸ ਦੇ ਦਰਵਾਜ਼ੇ ਤੇ ਗਏ ਹੋ? ਕਹਿੰਦੇ ਉੱਥੇ ਨਹੀਂ ਗਏ। ਤੇ ਜਿੱਥੋਂ ਇੱਛਾ ਪੂਰੀ ਹੋਣੀ ਸੀ ਉੱਥੇ ਤਾਂ ਤੁਸੀਂ ਗਏ ਹੀ ਨਹੀਂ। ਕਹਿੰਦੇ ਹੁਣ ਜਾਓ। ਭਾਈ ਸਾਹਿਬ ਜੀ ਨੇ ਸਾਧ ਸੰਗਤ ਜੀ ਪ੍ਰੇਰਣਾ ਕੀਤੀ। ਸੋ ਗੁਰੂ ਕੇ ਸਿੱਖ ਤੋਂ, ਗੁਰੂ ਕੇ ਪਾਵਨ ਦਰਬਾਰ ਤੋਂ ਪ੍ਰਭਾਵਿਤ ਹੋ ਕਰਕੇ ਫਿਰ ਦੋਵੇਂ ਜੀ ਸਾਧ ਸੰਗਤ ਜੀ ਗੁਰੂ ਰਾਮਦਾਸ ਦੀ ਨਗਰੀ ਵਿੱਚ ਚਲੇ ਗਏ ਸੀ। ਉੱਥੇ ਫਿਰ ਬੜੀ ਮਹਾਨ ਸੇਵਾ ਕੀਤੀ, ਸੰਗਤਾਂ ਦੀ ਸੇਵਾ ਕੀਤੀ। ਗੁਰਮੁਖ ਪਿਆਰਿਓ, ਰੋਜ਼ ਦੋ ਭਰੇ ਬਾਬਾ ਆਦਮ ਜੀ ਨੇ ਲੱਕੜਾਂ ਦੇ ਲਿਆਉਣੇ, ਵੱਡੀ ਸੇਵਾ ਹੋਇਆ ਕਰਦੀ ਸੀ, ਜੰਗਲ ਵਿੱਚੋਂ ਲੱਕੜਾਂ ਚੁੱਕ ਚੁੱਕ ਕੇ ਲਿਆਉਣੀਆਂ। ਤੇ ਗੁਰਮੁਖ ਪਿਆਰਿਓ, ਇੱਕ ਭਾਰ ਆਪਣੇ ਤੰਬੂ ਵਿੱਚ ਰੱਖ ਲੈਣਾ, ਇੱਕ ਭਾਰ ਗੁਰੂ ਕੇ ਲੰਗਰਾਂ ਵਿੱਚ ਦੇ ਦੇਣਾ। ਇੱਕ ਦਿਨ ਕੀ ਹੋਇਆ, ਗੋਬਿੰਦਵਾਲ ਸਾਹਿਬ ਤੋਂ ਗੁਰੂ ਰਾਮਦਾਸ ਮਹਾਰਾਜ ਹੋ ਕਰਕੇ ਆਏ ਸਨ, ਨਾਲ ਸਿੱਖ ਸੰਗਤਾਂ ਦਾ ਇਕੱਠ ਹੈ ਔਰ ਠੰਡ ਦਾ ਸਮਾਂ ਹੈ, ਨਾਲ ਨਾਲ ਬੂੰਦਾਬਾਂਦੀ ਹੋ ਰਹੀ ਹੈ। ਤੇ ਗੁਰਮੁਖ ਪਿਆਰਿਓ, ਬੜੀ ਠੰਡ, ਠੱਕਾ ਪੈ ਰਿਹਾ, ਸੰਗਤਾਂ ਠੁਰ ਠੁਰ ਕਰਦੀਆਂ ਪਈਆਂ ਨੇ। ਤੇ ਸਾਰੀਆਂ ਸੰਗਤਾਂ ਦੀ ਇਹ ਇੱਛਾ ਸੀ ਕਿ ਕੋਈ ਅੱਗ ਸਕਾ ਕਰਕੇ ਸਾਡੀ ਜਿਹੜੀ ਠੰਡ ਆ ਉਹ ਦੂਰ ਕਰ ਦੇਵੇ। ਬਾਬਾ ਆਦਮ ਜੀ ਨੂੰ ਪਤਾ ਲੱਗਿਆ, ਬਾਬਾ ਆਦਮ ਜੀ ਨੇ ਸਾਰੀਆਂ ਸੰਗਤਾਂ ਦੇ ਤੰਬੂਆਂ ਦੇ ਅੱਗੇ ਅੰਗੀਠੇ ਜਲਾ ਦਿੱਤੇ, ਕਿਉਂਕਿ ਲੰਗਰ ਦਾ ਬਾਲਣ ਸਾਰਾ ਗਿੱਲਾ ਹੋ ਗਿਆ ਸੀ, ਪਰ ਜਿਹੜਾ ਉਹ ਸਾਂਭੀ ਬੈਠੇ ਸੀ ਉਹ ਸੁੱਕਾ ਬਾਲਣ। ਉਹਨਾਂ ਫਿਰ ਸਾਰੀਆਂ ਸੰਗਤਾਂ ਨੂੰ ਅੰਗੀਠੇ ਜਲਾ ਦਿੱਤੇ। ਸਾਰੀਆਂ ਸੰਗਤਾਂ ਨੇ ਸਾਧ ਸੰਗਤ ਜੀ ਆਪਣੀ ਠੰਡ ਦੂਰ ਕਰਕੇ ਬੜੀ ਖੁਸ਼ੀ ਮਹਿਸੂਸ ਕੀਤੀ, ਸਿੱਖ ਨੂੰ ਅਸੀਸਾਂ ਦਿੱਤੀਆਂ। ਸੰਗਤ ਦੀ ਅਸੀਸ ਵੱਡੀ ਹੋਇਆ ਕਰਦੀ ਹੈ। ਜਦੋਂ ਸੰਗਤਾਂ ਨੇ ਅਸੀਸਾਂ ਦਿੱਤੀਆਂ, ਸਵੇਰ ਨੂੰ ਅੰਮ੍ਰਿਤ ਵੇਲਾ ਹੋਇਆ, ਦੀਵਾਨ ਸਜਿਆ, ਗੁਰੂ ਰਾਮਦਾਸ ਮਹਾਰਾਜ ਖੁਸ਼ੀਆਂ ਦੇ ਘਰ ਵਿੱਚ ਆਏ। ਸੰਗਤ ਖੁਸ਼ ਹੈ ਤੇ ਗੁਰੂ ਖੁਸ਼ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ ਉਹ ਕਿਹੜਾ ਸਿੱਖ ਹੈ ਜਿਹੜੇ ਸਿੱਖ ਨੇ ਸੰਗਤਾਂ ਦੀ ਖੁਸ਼ੀ ਲਈ ਹੈ ਤੇ ਉਹਦੀ ਅਸੀਂ ਇੱਛਾ ਪੂਰੀ ਕਰਨੀ ਚਾਹੁੰਦੇ ਹਾਂ। ਤਾਂ ਸਾਧ ਸੰਗਤ ਜੀ ਬਾਬਾ ਆਦਮ ਜੀ ਬੈਠੇ ਸੀ, ਉੱਠੇ ਨਹੀਂ। ਦੂਸਰਾ ਵਚਨ ਕੀਤਾ, ਤੀਸਰੇ ਵਚਨ ਤੇ ਉੱਠੇ। ਫਿਰ ਉੱਠ ਕਰਕੇ ਸਾਧ ਸੰਗਤ ਜੀ ਨੀਵੀਂ ਪਾ ਕੇ ਨਿਰਵਾਣਤਾ ਨਾਲ ਹੱਥ ਜੋੜ ਕੇ ਖਲੋ ਗਏ ਨੇ। ਕਹਿੰਦੇ ਭਾਈ ਸਿੱਖਾ, ਦੱਸ ਤੇਰੀ ਕੀ ਇੱਛਾ ਪੂਰੀ ਕਰੀਏ, ਤੈਂ ਸੰਗਤ ਦੀ ਖੁਸ਼ੀ ਲਈ ਹੈ। ਕਹਿੰਦੇ ਮਹਾਰਾਜ, ਮੇਰੀ ਇੱਛਾ ਇਹੀ ਹੈ ਕਿ ਮੈਨੂੰ ਸੇਵਾ ਤੇ ਸਿਮਰਨ ਦੀ ਦਾਤ ਬਖਸ਼ੋ। ਗੁਰੂ ਸਾਹਿਬ ਕਹਿੰਦੇ ਭਾਈ ਨਾ, ਆਪਣੇ ਮਨ ਦਾ ਸੰਕਲਪ ਦੱਸ, ਤੇਰੇ ਮਨ ਦਾ ਸੰਕਲਪ ਕੀ ਹੈ? ਤੇ ਗੁਰਮੁਖ ਪਿਆਰਿਓ, ਕਿਉਂਕਿ ਉਮਰ ਜਿਹੜੀ ਵਡੇਰੀ ਹੋ ਗਈ ਸੀ, ਦਾੜਾ ਚਿੱਟਾ ਹੋ ਗਿਆ ਸੀ, ਹੁਣ ਸੰਗਤਾਂ ਵੀ ਬੈਠੀਆਂ ਨੇ, ਕਹਿਣ ਤੋਂ ਸੰਗਦੇ ਸੀ। ਮਹਾਰਾਜ ਅੰਤਰਜਾਮੀ ਸੀ, ਪਰ ਇਹਦੇ ਮੂੰਹੋਂ ਕਹਿਲਾਉਣਾ ਚਾਹੁੰਦੇ ਸੀ। ਗੁਰੂ ਸਾਹਿਬ ਕਹਿੰਦੇ ਭਾਈ ਆਦਮ, ਅੱਜ ਨਹੀਂ ਕਹਿਣਾ, ਕੱਲ੍ਹ ਨੂੰ ਕਹਿ ਦੀਂ, ਪਰ ਤੈਨੂੰ ਕਹਿਣਾ ਪੈਣਾ, ਜੋ ਤੈਨੂੰ ਚਾਹੀਦਾ ਉਹ ਮਿਲੇਗਾ। ਦੂਸਰੇ ਦਿਨ ਫੇਰ ਸਤਿਗੁਰਾਂ ਨੇ ਇਹੀ ਬਚਨ ਕੀਤੇ, ਦੱਸ ਤੇਰੀ ਇੱਛਾ ਕੀ ਹੈ? ਫੇਰ ਕਹੀ ਜਾਣ ਨਾਮ ਦੀ ਦਾਤ ਬਖਸ਼ੋ, ਸੇਵਾ ਕਰਦਾ ਰਵਾਂ, ਚਰਨਾਂ ਨਾਲ ਜੁੜਿਆ ਰਵਾਂ। ਮਹਾਰਾਜ ਕਹਿੰਦੇ ਸੇਵਾ ਤੇ ਤੈਨੂੰ ਬਖਸ਼ੀ ਹੈ, ਸੇਵਾ ਬਖਸ਼ਾਂਗੇ, ਹੋਰ ਵੀ ਬਖਸ਼ਾਂਗੇ, ਪਰ ਮਨ ਦਾ ਫੁਰਨਾ ਜਿਹੜਾ ਲੈ ਕੇ ਆਇਆ ਉਹ ਦੱਸ, ਸੰਗਤ 'ਚ ਜ਼ਾਹਰ ਕਰ। ਫਿਰ ਸਾਧ ਸੰਗਤ ਜੀ, ਇੰਨੇ ਨੂੰ ਘਰ ਵਾਲੀ ਬੀਬੀ ਉੱਠ ਖੜੀ, ਉਹਨੇ ਬੇਨਤੀ ਕੀਤੀ ਵੀ ਇਹਨੇ ਸੰਗਦੇ ਨੇ ਕਹਿਣਾ ਨਹੀਂ, ਕਿਉਂਕਿ ਸੋਚਦਾ ਸੀ ਬਈ ਜਿਹੜਾ ਸੁੱਕਾ ਬਿਰਛ ਹੈ ਇਹਨੂੰ ਜਿਹੜੇ ਫਲ ਲੱਗਣੇ ਬੜੇ ਕੰਠ ਨੇ, ਕਠਿਨ ਨੇ, ਇਹ ਕਦੇ ਵੀ ਫਲ ਨਹੀਂ ਲੱਗ ਸਕਦੇ ਸੁੱਕੇ ਬਿਰਛ ਨੂੰ। ਪਰ ਜਦੋਂ ਗੁਰੂ ਕੀ ਦ੍ਰਿਸ਼ਟੀ ਹੋ ਜਾਵੇ, ਸੁੱਕੇ ਹਰੇ ਕੀਏ ਖਿਨ ਮਾਹੇ, ਆਖੋ ਸਤਨਾਮ। ਇੱਕ ਖਿੰਨ ਦੇ ਵਿੱਚ ਸੁੱਕੇ ਕਰ ਦਿੰਦਾ ਸਤਿਗੁਰੂ, ਸੁੱਕਿਆਂ ਨੂੰ ਹਰੇ ਕਰ ਦਿੰਦਾ, ਹਰਿਆਂ ਨੂੰ ਸੁੱਕੇ ਕਰ ਦਿੰਦਾ, ਜਦੋਂ ਉਹਦੀ ਨਿਗਾਹ ਹੋ ਜਾਏ। ਭਿਖਾਰੀਆਂ ਨੂੰ ਰਾਜੇ, ਰਾਜਿਆਂ ਨੂੰ ਭਿਖਾਰੀ, ਉਹਦੀ ਨਜ਼ਰ ਦੀ ਗੱਲ ਹੈ। ਤੇ ਗੁਰਮੁਖ ਪਿਆਰਿਓ, ਇਸ ਤਰ੍ਹਾਂ ਹੁਣ ਸੰਗਦੇ ਪਏ ਸੀ, ਪਰ ਬੀਬਾ ਜੀ ਉੱਠ ਖੜੇ। ਉਹਨਾਂ ਨੇ ਉੱਠ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜੇ ਤਰੁੱਠੇ ਹੋ ਤਾਂ ਕਿਰਪਾ ਕਰੋ, ਮੈਂ ਆਪਣੀ ਨੂੰਹ ਨੂੰ ਸਿਉਨੇ ਦੀ ਮਧਾਣੀ ਦੇ ਨਾਲ ਦੁੱਧ ਰਿੜਕਦੀ ਵੇਖਾਂ। ਆਖੋ ਸਤਨਾਮ। ਇਹ ਮੰਗਣ ਦਾ ਤਰੀਕਾ। ਹੁਣ ਨੂੰਹ ਤਾਂ ਤਾਂ ਹੀ ਆਉਣੀ ਹੈ ਜੇ ਪੁੱਤ ਹੋਊਗਾ, ਤੇ ਸਿਉਨੇ ਦੀ ਮਧਾਣੀ ਤਾਂ ਹੀ ਹੋਣੀ ਹੈ ਜੇ ਘਰ ਵਿੱਚ ਮਾਇਆ ਹੋਵੇਗੀ। ਤੇ ਗੁਰਮੁਖ ਪਿਆਰਿਓ, ਦੁੱਧ ਤਾਂ ਤਾਂ ਹੀ ਰਿੜਕਾਂਗੇ ਜੇ ਮੱਝਾਂ ਹੋਣਗੀਆਂ। ਆਖੋ ਸਤਨਾਮ। ਕਹਿਣ ਤੋਂ ਭਾਵ ਹੈ ਬੀਬਾ ਜੀ ਨੇ ਇੱਕੋ ਬੋਲ 'ਚ ਸਭ ਕੁਛ ਹੀ ਮੰਗ ਲਿਆ, ਮਾਇਆ ਵੀ ਮੰਗ ਲਈ, ਦੁੱਧ ਪੁੱਤ ਵੀ ਮੰਗ ਲਿਆ, ਸਭ ਕੁਛ ਹੀ ਮੰਗ ਲਿਆ। ਤੇ ਗੁਰੂ ਸਾਹਿਬ ਕਹਿਣ ਲੱਗੇ ਵੀ ਠੀਕ ਹੈ, ਸਤਿਗੁਰਾਂ ਨੇ ਨੇਤਰ ਬੰਦ ਕਰ ਲਏ। ਡੇਢ ਘੰਟਾ ਨੇਤਰ ਬੰਦ ਰੱਖੇ ਨੇ, ਸਾਖੀਕਾਰ ਦੱਸਦਾ ਹੈ। ਡੇਢ ਘੰਟੇ ਬਾਅਦ ਜਦੋਂ ਨੇਤਰ ਖੋਲੇ, ਗੁਰੂ ਸਾਹਿਬ ਕਹਿੰਦੇ ਨੇ, ਭਾਈ ਤੁਹਾਡੇ ਤਾਂ ਕਰਮਾਂ 'ਚ ਹੀ ਨਹੀਂ ਹੈਗਾ। ਆਖੋ ਸਤਨਾਮ। ਤੁਹਾਡੇ ਕਰਮਾਂ 'ਚ ਨਹੀਂ ਹੈ। ਓਹੋ, ਇੱਕੋ ਹੀ ਦਰ ਰਹਿੰਦਾ ਸੀ, ਇੱਥੇ ਸੇਵਾ ਕੀਤੀ ਸੀ, ਭਾਵਨਾ ਸੀ। ਜਦੋਂ ਐ ਮਨ ਵਿੱਚ ਫੁਰਨਾ ਚੱਲਣ ਲੱਗਿਆ, ਸਤਿਗੁਰੂ ਨਾਲ ਦੀ ਨਾਲ ਹੀ ਕਹਿਣ ਲੱਗੇ, ਤੁਹਾਡੇ ਤਾਂ ਕਰਮਾਂ 'ਚ ਨਹੀਂ, ਪਰ ਤੁਸੀਂ ਗੁਰੂ ਕੀ ਸੇਵਾ ਕੀਤੀ ਹੈ, ਸੰਗਤ ਦੀ ਖੁਸ਼ੀ ਲਈ ਹੈ। ਪਰ ਜਿਹੜਾ ਸੰਗਤ ਨੂੰ ਖੁਸ਼ ਕਰ ਲਵੇ, ਗੁਰੂ ਕੀ ਸੇਵਾ ਕਰੇ ਭਾਵਨਾ ਨਾਲ, ਇੱਛਾ ਨਾਲ, ਉਹਦੀ ਸੇਵਾ ਜਾਈ ਨਹੀਂ ਜਾਂਦੀ। ਕਹਿਣ ਲੱਗੇ, ਸਾਡੇ ਘਰ ਵਿੱਚ ਚਾਰ ਪੁੱਤਰਾਂ ਨੇ ਜਨਮ ਲੈਣਾ, ਤਿੰਨ ਦਾ ਜਨਮ ਹੋ ਗਿਆ, ਚੌਥੇ ਨੇ ਅਜੇ ਜਨਮ ਲੈਣਾ। ਉਹ ਚੌਥਾ ਪੁੱਤਰ ਅਸੀਂ ਆਪਣੇ ਦਿਲ ਦਾ ਜਿਗਰਾ ਤੁਹਾਨੂੰ ਦੇ ਰਹੇ ਹਾਂ। ਆਖੋ ਸਤਨਾਮ। ਸਾਡੇ ਘਰ ਵਿੱਚ ਜਿਹੜਾ ਚੌਥਾ ਪੁੱਤਰ ਆਉਣਾ, ਉਹਨੂੰ ਤੁਹਾਡੇ ਘਰ ਚ ਆਵੇਗਾ। ਕਿਉਂ? ਕਿਉਂਕਿ ਤੁਸੀਂ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਹੈ। ਇਹ ਲੱਜਿਆ ਸਾਨੂੰ ਹੈ, ਗੁਰੂ ਨੂੰ ਹੈ। ਲੋਕੀ ਕਹਿਣਗੇ ਇੰਨੀ ਸੇਵਾ ਕਰਦਾ ਸੀ, ਇਹਦੀ ਆਹ ਕਾਮਨਾ ਹੀ ਨਹੀਂ ਪੂਰੀ ਹੋਈ। ਕਹਿੰਦੇ ਸਾਨੂੰ ਲੱਜਿਆ, ਤੇਰੀ ਲੱਜਿਆ ਮਾਰਦੀ ਹੈ ਭਾਈ, ਅਸੀਂ ਆਪਣਾ ਪੁੱਤਰ ਤੈਨੂੰ ਦਿੰਨੇ ਆ, ਔਰ ਬੜੇ ਪ੍ਰਤਾਪ ਵਾਲਾ ਹੋਵੇਗਾ, ਬੜੀ ਭਗਤੀ ਤੇ ਸ਼ਕਤੀ ਦਾ ਮਾਲਕ ਹੋਵੇਗਾ। ਪਹਿਲਾਂ ਹੀ ਬਖਸ਼ਿਸ਼ਾਂ ਕਰ ਦਿੱਤੀਆਂ ਸਤਿਗੁਰਾਂ ਨੇ। ਕਹਿੰਦੇ ਇਹਦਾ ਨਾਂ ਰੱਖਣਾ ਭਗਤੂ। ਆਖੋ ਸਤਨਾਮ। ਪਹਿਲਾਂ ਹੀ ਨਾਮ ਦੇ ਦਿੱਤਾ, ਕਹਿੰਦੇ ਇਹਦਾ ਨਾਮ ਭਗਤੂ ਰੱਖਣਾ ਹੈ। ਤੇ ਗੁਰਮੁਖ ਪਿਆਰਿਓ, ਅੱਜ ਤੱਕ ਉਹਨਾਂ ਦੀ ਅੰਸ਼ ਵੰਸ਼ ਭਾਈ ਭਗਤੂ ਕਿੰਨਾ ਪ੍ਰਚਲਿਤ ਨਾਮ ਹੈ, ਕੌਣ ਨਹੀਂ ਜਾਣਦਾ ਭਾਈ ਭਗਤੂ ਨੂੰ। ਗੁਰੂ ਕੀ ਅੰਸ਼ ਵੰਸ਼ ਔਰ ਬਾਬੇ ਦੀ ਅੰਸ਼ ਵੰਸ਼ ਗੁਰਮੁਖ ਪਿਆਰਿਓ ਭਾਈ ਭਗਤੂ ਜੀ ਹੋਏ। ਇਸ ਕਰਕੇ ਕਹਿਣ ਤੋਂ ਮੁਰਾਦ ਹੈ, ਜਿਹੜਾ ਵੀ ਕੋਈ ਗੁਰੂ ਕੀ ਸੇਵਾ ਗੁਰਮੁਖ ਪਿਆਰਿਓ ਕਰਦਾ ਹੈ, ਭਾਵਨਾ ਦੇ ਨਾਲ, ਕਾਮਨਾ ਦੇ ਨਾਲ, ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਆਈ ਨਹੀਂ ਜਾਣ ਦਿੰਦੇ। ਉਹਦੀਆਂ ਕਾਮਨਾਵਾਂ ਭਾਵਨਾਵਾਂ ਸਤਿਗੁਰੂ ਜੀ ਸੰਪੰਨ ਕਰਦੇ ਹਨ।
ਸੋ ਐਸਾ ਹਰ ਧਿਆਈਐ ਮੇਰੇ ਜੀਅੜੇ।
ਏ ਮੇਰੀ ਜੀਵ ਆਤਮਾ, ਐਸੇ ਵਾਹਿਗੁਰੂ ਪਰਮਾਤਮਾ ਨੂੰ ਧਿਆਉਣਾ ਕਰ, ਜਿਹੜੀਆਂ ਜਿਹੜਾ ਕਾਮਨਾਵਾਂ ਸਾਰਿਆਂ ਦੀਆਂ ਪੂਰੀਆਂ ਕਰਦਾ ਹੈ। ਤਾਂ ਸਰਬ ਸੁਖ ਪਾਵੈ ਮੇਰੇ ਮਨਾ, ਮੇਰਿਆ ਮਨਾ, ਫਿਰ ਤੈਨੂੰ ਸਰਬੱਤ ਜਿਹੜੇ ਸੁੱਖ ਨੇ ਉਹ ਤੈਨੂੰ ਸਰਬੋਤਮ ਸੁੱਖਾਂ ਦੀ ਪ੍ਰਾਪਤੀ ਹੋਵੇਗੀ, ਜੇ ਤੂੰ ਐਸੇ ਵਾਹਿਗੁਰੂ ਪਰਮਾਤਮਾ ਦਾ ਚਿੰਤਨ ਕਰੇਗਾ, ਉਹਨੂੰ ਅਰਾਧੇਗਾ, ਹਰ ਵੇਲੇ ਉਹਨੂੰ ਯਾਦ ਕਰੇਗਾ।
ਜਪ ਮਨ ਸਤਿ ਨਾਮ ਸਦਾ ਸਤਿ ਨਾਮ।
ਮੇਰਿਆ ਮਨਾ ਜਪ ਵਾਹਿਗੁਰੂ ਦਾ ਨਾਮ, ਜਪ ਮਨ, ਮਨ ਕਰਕੇ ਜਪ। ਜਿਹੜਾ ਸੱਚਾ ਨਾਮ ਹੈ, ਸਦੀਵੀ ਕਾਲ ਹੈ, ਇੱਕ ਦਿਨ ਨਹੀਂ ਉਹ ਜਪਣਾ, ਸਦਾ। ਲਿਖਿਆ ਨਾ ਨਾਲ, ਜਪ ਮਨ ਸਤਨਾਮ ਸਦਾ ਸਤਨਾਮ। ਮਤਲਬ ਜਿਹੜਾ ਸੱਚਾ ਨਾਮ ਹੈ ਉਹਨੂੰ ਸਦਾ ਜਪ। ਮਹੀਨੇ ਮੱਸਿਆ ਨਹੀਂ, ਸੰਗਰਾਂਦ ਵਾਲੇ ਦਿਨ ਹੀ ਨਹੀਂ, ਕਹਿੰਦੇ ਹਰ ਵੇਲੇ ਸਦਾ ਹੀ ਐਸੇ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਮੇਰਿਆ ਮਨਾ ਜਪਣਾ ਕਰ। ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਭਗਤ ਧਰੂ ਜੀ ਨੇ ਜਪਿਆ, ਭਗਤ ਪ੍ਰਹਿਲਾਦ ਜੀ ਨੇ ਜਪਿਆ, ਇਸ ਪ੍ਰਕਾਰ ਕਰਕੇ ਐਸੇ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਸਦਾ ਜਪ। ਕਿੱਡੀ ਉਪਾਧੀ, ਧਰੂ ਮੰਡਲ ਪੂਰਾ ਮਿਲਿਆ ਭਗਤ ਜੀ, ਪੂਰਾ ਮੰਡਲ ਸੱਚਖੰਡ ਦੇ ਸਾਹਮਣੇ। ਸਾਧ ਸੰਗਤ ਜੀ ਜਦੋਂ ਸੱਚਖੰਡ ਜਾਏ ਉਸ ਤੋਂ ਸਾਹਮਣੇ ਵਾਲਾ ਜਿਹੜਾ ਮੰਡਲ ਆ ਨਾ, ਉਹ ਧਰੂ ਜੀ ਨੂੰ ਮਿਲਿਆ। ਦਰਵਾਜ਼ੇ ਤੇ ਸੱਚਖੰਡ ਦੇ ਧਰੂ ਜੀ ਦਾ ਮੰਡਲ ਹੈ ਤੇ ਸਾਰਾ ਤਾਰਾ ਮੰਡਲ ਆ ਨਾ ਜਿਹੜਾ, ਉਸ ਮੰਡਲ ਦੀ ਪਰਿਕਰਮਾ ਕਰਦਾ ਧਰੂ ਜੀ। ਆਖੋ ਸਤਨਾਮ। ਸਭ ਨਾਲੋਂ ਉੱਤਮ ਪਦਵੀ, ਸਭ ਨਾਲੋਂ ਵੱਡੀ ਉਪਾਧੀ ਭਗਤ ਧਰੂ ਜੀ ਨੂੰ ਮਿਲੀ ਹੈ। ਕਾਹਦਾ ਕਰਕੇ? ਸਿਮਰਨ ਕਰਕੇ। ਉਹਨਾਂ ਸਦਾ ਜਪਿਆ ਵਾਹਿਗੁਰੂ ਦਾ ਨਾਮ, ਸਦਾ ਜਪ ਮੇਰੇ ਮਨਾ। ਤਾਂ ਕਰਕੇ ਤਾਂ ਕਰਕੇ ਭਗਤ ਧਰੂ ਵਾਂਗ, ਪ੍ਰਹਿਲਾਦ ਵਾਂਗ ਸਦਾ ਮੇਰੇ ਮਨਾ ਨਾਮ ਨੂੰ ਜਪਣਾ ਕਰ, ਸਿਮਰਨ ਕਰ ਔਰ ਲੋਕ ਭਲਾਈ ਦੇ, ਸਮਾਜ ਦੇ ਕਾਰਜਾਂ ਦੇ ਵਿੱਚ ਯੋਗਦਾਨ ਪਾ, ਇਮਾਨਦਾਰੀ ਦੇ ਨਾਲ ਸੰਸਾਰ ਵਿੱਚ ਵਿਚਰ, ਆਪਣੀ ਨੌਕਰੀ ਚਾਕਰੀ ਕਰ, ਆਪਣਾ ਕੰਮ ਕਰ, ਕਿਰਤ ਕਰ। ਸੋ ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਦਾ ਹੀ ਇਸ ਤਰ੍ਹਾਂ ਨਾਮ ਜਪ ਭਾਈ, ਨਾਮ ਜਪਣ ਦੇ ਬਰਾਬਰ ਹੈ ਸੱਚੀ ਸੁੱਚੀ ਕਿਰਤ ਕਰ। ਸੋ ਗੁਰਮੁਖ ਪਿਆਰਿਓ, ਗਰੀਬ ਨਵਾਜ ਮਹਾਰਾਜ ਕਹਿੰਦੇ ਐਸਾ ਨਾਮ ਜਪੀਏ ਜਿਵੇਂ ਧਰੂ ਜੀ ਨੇ, ਭਗਤ ਪ੍ਰਹਿਲਾਦ ਜੀ ਨੇ ਜਪਿਆ। ਗੁਰਮੁਖ ਪਿਆਰਿਓ, ਜਪ ਮਨ ਸਤਨਾਮ ਸਦਾ ਸਤਨਾਮ, ਸਦਾ ਹੀ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇ ਰਹੀਏ।
ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਰਹਾਉ।
ਰਹਾਉ ਦਾ ਨਾਮ ਦੇ ਕਰਕੇ ਗਰੀਬ ਨਵਾਜ ਬਚਨ ਕਰਦੇ ਨੇ, ਕਹਿੰਦੇ ਹਲਤ ਤੇ ਪਲਤ, ਹਲਤ ਆ ਲੋਕ ਪਲਤ ਪਰਲੋਕ। ਕਹਿੰਦੇ ਤਿੰਨੇ ਲੋਕਾਂ ਦੇ ਵਿੱਚ ਤੇਰਾ ਮੁਖ ਜਿਹੜਾ ਉਜਲਾ ਹੋਵੇਗਾ, ਸੁਹਾਵਣਾ ਹੋਵੇਗਾ, ਸੋਭਨੀਕ ਹੋਵੇਗਾ, ਤੇਰੀ ਫੱਬ ਹੋਵੇਗੀ। ਕਾਹਦੇ ਨਾਲ? ਜਦੋਂ ਤੂੰ ਨਾਮ ਜਪੇਗਾ। ਨਾਮ ਜਪਣ ਦੇ ਨਾਲ ਜਿਹੜਾ ਮੁਖ ਉਜਲਾ ਹੁੰਦਾ, ਸੁਹਾਵਣਾ ਹੁੰਦਾ। ਅਤਰ ਫਰੇਲ ਲਾਉਣ ਨਾਲ, ਚੰਗੇ ਸ਼ੈਂਪੂ ਸਾਬਣ ਲਾਉਣ ਨਾਲ, ਕਰੀਮਾਂ ਲਾਉਣ ਨਾਲ ਮੁਖ ਉਜਲਾ ਨਹੀਂ ਹੁੰਦਾ, ਉਹਦਾ ਇੱਥੇ ਇੱਥੇ ਹੀ ਹੁੰਦਾ। ਗੁਰਮੁਖ ਪਿਆਰਿਓ, ਉਹਨੂੰ ਵੀ ਉਜਲਾ ਨਹੀਂ ਕਹਿ ਸਕਦੇ, ਉਹ ਵੀ ਮੈਲਾ ਕਚੈਲਾ। ਕਿਉਂ? ਕਿਉਂਕਿ ਸੋਹਣਾ ਕਾਹਦੇ ਲਈ ਬਣਦੇ ਆ? ਦੁਨੀਆ ਨੂੰ ਦਿਖਾਉਣ ਵਾਸਤੇ, ਦੁਨੀਆ ਨੂੰ ਪ੍ਰਭਾਵਿਤ ਕਰਨ ਵਾਸਤੇ। ਕੋਈ ਕਿਹੋ ਜਿਹੀ ਕਾਮਨਾ ਨਾਲ ਝਾਕਦਾ, ਕੋਈ ਕਿਹੋ ਜਿਹੀ ਕਾਮਨਾ ਨਾਲ ਝਾਕਦਾ, ਉਹ ਤੇ ਗੰਦਾ ਹੋ ਗਿਆ। ਸੋਹਣਾ ਕੀ ਹੈ? ਮਹਾਰਾਜ ਕਹਿੰਦੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜੇ ਆ ਕਰਕੇ ਸਾਧ ਸੰਗਤ ਵਿੱਚ ਬਹਿੰਦੇ ਨੇ, ਉਹੀ ਸਾਰਿਆਂ ਨੂੰ ਸੋਹਣੇ ਲੱਗਦੇ ਨੇ। ਮਹਾਰਾਜ ਕਹਿੰਦੇ ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਜਿਹੜਾ ਹਰੀ ਦਾ ਪਿਆਰਾ ਬਣ ਜਾਂਦਾ, ਉਹ ਸਭ ਦਾ ਹਰਮਨ ਪਿਆਰਾ ਬਣ ਜਾਂਦਾ, ਉਹ ਸਭ ਨੂੰ ਹੀ ਸੋਹਣਾ ਲੱਗਦਾ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਉਹਨਾਂ ਦਾ ਮੁਖ ਹਮੇਸ਼ਾ ਲਈ ਉਜਲਿਆ ਹੁੰਦਾ। ਕਿਹਨਾਂ ਦਾ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰਮੁਖ ਪਿਆਰਿਓ, ਉਹ ਆਪਣਾ ਮੁਖ ਉਜਲਾ ਲੈ ਕੇ ਜਾਂਦੇ ਜਿਨ੍ਹਾਂ ਮਸੱਕਤਾਂ ਘਾਲੀਆਂ ਨੇ, ਘਾਲਣਾ ਘਾਲੀਆਂ, ਸੇਵਾ ਤੇ ਸਿਮਰਨ ਦੀ ਜਿਨ੍ਹਾਂ ਕਮਾਈ ਕੀਤੀ ਹੈ। ਗੁਰਮੁਖ ਪਿਆਰਿਓ, ਉਹਨਾਂ ਦਾ ਮੁਖ ਸੁਹਾਵਣਾ ਉੱਜਲ ਹੁੰਦਾ ਹੈ। ਕਦੋਂ? ਜਦੋਂ ਉਹ ਹਰ ਪੁਰਖ ਨਿਰੰਜਣਾ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਜਦੋਂ ਨਿਤਾ ਪ੍ਰਤੀ ਵਾਹਿਗੁਰੂ ਦੇ ਨਾਮ ਨੂੰ ਧਿਆਉਂਦੇ ਨੇ। ਨਿਰੰਜਣ ਦਾ ਅਰਥ ਸਾਧ ਸੰਗਤ ਜੀ ਨਿਰ ਤੇ ਅੰਜਣ। ਸੁਰਮਾ ਜਿਹੜਾ ਸੁਰਮਾ ਕਾਲਖ ਤੋਂ ਰਹਿਤ, ਉਹ ਕਿਹੜਾ ਸੁਰਮਾ? ਗਿਆਨ ਦਾ ਸੁਰਮਾ। ਨਿਰ ਹੁੰਦਾ ਰਹਿਤ। ਗੁਰਮੁਖ ਪਿਆਰਿਓ, ਅਗਿਆਨਤਾ ਤੋਂ, ਕਾਲਖ ਤੋਂ ਰਹਿਤ ਹੈ ਜਿਹੜਾ, ਉਹ ਸੁਰਮਾ ਹੈ ਗਿਆਨ ਦਾ। ਕਿੱਥੋਂ ਮਿਲਦਾ ਹੈ? ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਗੁਰੂ ਸਾਹਿਬ ਜੀ ਐਸਾ ਗਿਆਨ ਦਾ ਅੰਜਨ ਮਤਲਬ ਸੁਰਮਾ, ਕਹਿੰਦੇ ਐਸਾ ਗਿਆਨ ਦਾ ਸੁਰਮਾ ਦਿੰਦੇ ਜਿਹਦੇ ਨਾਲ ਅਗਿਆਨਤਾ ਦਾ ਅੱਖਾਂ ਵਿੱਚੋਂ ਜਾਲਾ ਜਿਹਾ ਸਾਰਾ ਹੀ ਲਹਿ ਜਾਂਦਾ, ਪਤਾ ਲੱਗ ਜਾਂਦਾ ਸੱਚ ਕੀ ਹੈ, ਝੂਠ ਕੀ ਹੈ। ਐਸਾ ਗੁਰੂ ਦਾ ਗਿਆਨ ਅੰਜਨ ਹੈ। ਮਹਾਰਾਜ ਕਹਿੰਦੇ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਭੇਟਿਆ ਨਾਨਕ ਮਨ ਪ੍ਰਗਾਸ। ਸੋ ਇਸ ਤਰ੍ਹਾਂ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਜਦੋਂ ਤੁਸੀਂ ਨਿਤਾ ਪ੍ਰਤੀ ਐਸੇ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ, ਉਸ ਨਿਰੰਜਣ ਨੂੰ ਧਿਆਓਗੇ ਭਾਈ, ਤੇ ਸਦਾ ਲਈ ਮੁਖ ਤਿੰਨੇ ਲੋਕਾਂ ਦੇ ਵਿੱਚ ਤੁਹਾਡਾ ਸੁਹਾਵਣਾ ਹੋਵੇਗਾ।
ਜਹ ਹਰ ਸਿਮਰਨ ਭਿਆ ਤਹ ਅਪਾਦ ਗਤ ਕੀਨੀ, ਵਡਭਾਗੀ ਹਰ ਜਪਨਾ।
ਮਹਾਰਾਜ ਕਹਿੰਦੇ ਸੇਵਾ ਦਾ ਜਿਹੜਾ ਫਲ ਆ ਨਾ ਬੜਾ ਵੱਡਾ ਹੈ, ਸਿਮਰਨ ਦਾ ਜਿਹੜਾ ਫਲ ਹੈ ਨਾ ਉਹ ਇਸ ਤੁਕ ਵਿੱਚ ਦੱਸਿਆ। ਮਹਾਰਾਜ ਕਹਿੰਦੇ ਜਹ ਹਰ ਸਿਮਰਨ ਭਇਆ, ਜਿੱਥੇ ਵਾਹਿਗੁਰੂ ਦਾ ਸਿਮਰਨ ਹੈ, ਜਿਹੜੀ ਜਿਹੜੀ ਜਗ੍ਹਾ ਤੇ ਸਿਮਰਨ ਹੁੰਦਾ ਹੈ, ਜਿਹੜੇ ਸਰੀਰ ਵਿੱਚ ਸਿਮਰਨ ਹੁੰਦਾ ਹੈ, ਮਹਾਰਾਜ ਕਹਿੰਦੇ ਭਾਈ ਉੱਥੇ ਉਪਾਧੀ ਤੇ ਆਦਿ, ਵਿਆਧੀ ਤੇ ਉਪਾਧੀ, ਇਹਨਾਂ ਤਿੰਨੇ ਚੀਜ਼ਾਂ ਦਾ ਨਾਸ ਹੋ ਜਾਂਦਾ। ਇੱਥੇ ਉਪਾਧੀ ਦਾ ਜ਼ਿਕਰ ਕਰਦੇ ਨੇ, ਕਹਿੰਦੇ ਜੈ ਹਰ ਸਿਮਰਨ ਭਇਆ ਤਹ ਉਪਾਦਗਤ ਕੀਨੀ। ਉਪਾਧੀ ਕੀ ਹੁੰਦੀ ਹੈ, ਉਪਾਧ ਕੀ ਹੁੰਦਾ ਹੈ? ਝਗੜਾ, ਕਲੇਸ਼। ਕਹਿੰਦੇ ਉੱਥੇ ਮੁੱਕ ਜਾਂਦਾ ਜਿੱਥੇ ਵਾਹਿਗੁਰੂ ਦਾ ਸਿਮਰਨ ਹੁੰਦਾ ਹੋਵੇ। ਆਖੋ ਸਤਿਨਾਮ। ਉਸ ਘਰ ਦੇ ਵਿੱਚ ਕਲ ਕਲੇਸ਼ ਨਹੀਂ ਹੁੰਦਾ। ਕਲ ਕਲੇਸ਼ ਤਨ ਮਾਹੇ ਮਿਟਾਵੋ। ਜਦੋਂ ਅਸੀਂ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ ਤੇ ਕਲ ਕਲੇਸ਼ ਜਿਹੜੇ ਆ ਉਹ ਮਿਟ ਜਾਂਦੇ ਨੇ ਉਹਨਾਂ ਘਰਾਂ ਦੇ ਵਿੱਚੋਂ ਜਿੱਥੇ ਵਾਹਿਗੁਰੂ ਦਾ ਸਿਮਰਨ ਹੁੰਦਾ। ਜਹ ਹਰ ਸਿਮਰਨ ਭਇਆ ਤਹ ਉਪਾਦਗਤ ਕੀਨੀ। ਕੌਣ ਜਪਦੇ ਨੇ? ਵੱਡ ਭਾਗੀ ਹਰ ਜਪਣਾ, ਜਿਹੜੇ ਵੱਡੇ ਭਾਗਾਂ ਵਾਲੇ ਨੇ ਉਹ ਵਾਹਿਗੁਰੂ ਦਾ ਸਿਮਰਨ ਕਰਦੇ। ਦੂਸਰਾ ਅਰਥ ਵੱਡ ਭਾਗੀ ਦਾ, ਜਿਹਦੇ ਅੰਦਰੋਂ ਵੱਡ ਭਾਗੀ, ਵੱਡਾਪਣ ਜਿਹਦੇ ਅੰਦਰੋਂ ਨਿਕਲ ਜਾਵੇ, ਭੱਜ ਜਾਵੇ, ਉਹ ਸਿਮਰਨ ਕਰਦਾ। ਨਹੀਂ ਤੇ ਅਗਲਾ ਆਪਣੀ ਵਡਿਆਈ ਉਹ ਕਰੀ ਜਾਂਦਾ, ਵੱਡਾਪਣ ਕਰਕੇ ਕਹਿੰਦਾ ਕੀ ਸਿਮਰਨ ਕਰਨਾ, ਕੀ ਫਾਇਦਾ ਸਿਮਰਨ ਦਾ। ਇਹ ਆਪਣੇ ਵਿੱਚ ਵੱਡਾਪਣ ਹੈ, ਹੰਕਾਰ ਹੈ। ਗੁਰੂ ਸਾਹਿਬ ਕਹਿੰਦੇ ਜਿਹਦੇ ਅੰਦਰ ਹੰਕਾਰ ਹੈ ਉਹਦੇ ਵੱਲ ਕਦੇ ਵੀ ਸਾਡਾ ਮੁਖ ਨਹੀਂ ਹੁੰਦਾ। ਅਸੀਂ ਉਹਨਾਂ ਵੱਲ ਹਮੇਸ਼ਾ ਪਿੱਠ ਰੱਖਦੇ ਹਾਂ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਿਹੜੇ ਨਾਮ ਜਪਦੇ ਉਹਨਾਂ ਵੱਲ ਸਾਡਾ ਮੁਖ ਹੈ, ਤੇ ਜਿਹੜੇ ਨਾਮ ਨਹੀਂ ਉਹ ਜਪਦੇ, ਹੰਕਾਰ ਵਿੱਚ ਐਸੀਆਂ ਗੱਲਾਂ ਕਰਦੇ, ਕਿੰਤੂ ਪਰੰਤੂ ਕਰਦੇ ਆ ਗੁਰੂ ਕੀ ਬਾਣੀ ਤੇ, ਗੁਰੂ ਕੇ ਸਿਮਰਨ ਤੇ, ਗੁਰੂ ਕੀ ਮਰਿਆਦਾ ਤੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਉਹਨਾਂ ਵੱਲ ਸਾਡੀ ਹਮੇਸ਼ਾ ਪਿੱਠ ਹੈ।
ਉਹਨਾਂ ਵੱਲ ਸਾਡਾ ਮੁਖ ਕਦੀ ਨਹੀਂ ਹੋ ਸਕਦਾ। ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਭਾਈ ਇਸ ਕਰਕੇ ਉਹ ਵੱਡੇ ਭਾਗਾਂ ਵਾਲੇ ਨੇ ਜਿਹੜੇ ਸਿਮਰਨ ਕਰਦੇ ਨੇ, ਜਿਹੜੇ ਕਿੰਤੂ ਪਰੰਤੂ ਕਰਦੇ ਨੇ, ਉਹਨਾਂ ਵਿੱਚ ਹੰਕਾਰ ਹੈ, ਉਹਨਾਂ ਵਿੱਚ ਵੱਡਾਪਣ ਹੈ, ਉਹ ਅਜੇ ਤੱਕ ਇੱਧਰ ਨੂੰ ਆਏ ਨਹੀਂ ਹਨ। ਨਾਮ ਹੀ ਉਹ ਜਪਦੇ ਆ ਜਿਨ੍ਹਾਂ ਦੇ ਵੱਡੇ ਭਾਗ ਨੇ। ਵੱਡ ਭਾਗੀ ਹਰ ਜਪਣਾ ਵੱਡੇ ਭਾਗਾਂ ਦੀ ਨਿਸ਼ਾਨੀ ਹੈ।
ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ।
ਸੋ ਸਾਧ ਸੰਗਤ ਜੀ, ਜਗਿਆਸੂ ਰੂਪ ਹੋ ਕਰਕੇ ਧੰਨ ਗੁਰੂ ਰਾਮਦਾਸ ਮਹਾਰਾਜ ਬੇਨਤੀ ਕਰਦੇ ਹਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ। ਕਹਿੰਦੇ ਹਰ ਇੱਕ ਜਗਿਆਸੂ ਨੂੰ ਇੱਦਾਂ ਬੇਨਤੀ ਕਰਨੀ ਚਾਹੀਦੀ ਹੈ ਕਿ ਗੁਰੂ ਸਾਹਿਬ ਆਪ ਹੀ ਕਿਰਪਾ ਕਰੋ, ਦਿਆਲਤਾ ਕਰੋ, ਮੈਨੂੰ ਐਸੀ ਮੱਤ ਦਿਓ ਕਿ ਮੈਂ ਆਪ ਜੀ ਦਾ ਨਾਮ ਜਪਦਾ ਰਵਾਂ, ਸੇਵਾ ਕਰਦਾ ਰਵਾਂ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਮੈਨੂੰ ਇਹ ਮੱਤ ਬਖਸ਼ੋ। ਅਸੀਂ ਵੀ ਕੋਈ ਅਰਦਾਸਾਂ ਕਰਦੇ ਹਾਂ, ਮੇਰਾ ਖਿਆਲ ਹੈ ਉਸ ਵੇਲੇ ਅਸੀਂ ਪੂਰੀ ਸੁਚੇਤਤਾ ਨਾਲ ਅਰਦਾਸ ਨਹੀਂ ਕਰਦੇ। ਸਾਡੇ ਮਨ ਦੇ ਅੰਦਰ ਜੋ ਭਰਿਆ, ਘਰੋਂ ਭਰਿਆ ਵੀ ਮੈਂ ਆਹ ਮੰਗਣਾ, ਆਹ ਮੰਗਣਾ, ਇਹੀ ਮੰਗਾਂ ਲੈ ਕੇ ਇੱਥੇ ਅਰਦਾਸਾਂ ਕਰਦੇ ਹਾਂ। ਮਹਾਰਾਜ ਕਹਿੰਦੇ ਤੇਰੀ ਮੱਤ ਦੇ ਵਿੱਚ ਇਹ ਵੀ ਅਰਦਾਸ ਹੋਵੇ ਕਿ ਸੱਚੇ ਪਾਤਸ਼ਾਹ ਮੈਨੂੰ ਨਾਮ ਦੀ ਖੈਰ ਪਾਵੋ, ਸਿਮਰਨ ਸੇਵਾ ਦੀ ਖੈਰ ਪਾਵੋ। ਕਹਿੰਦੇ ਮੱਤ ਦਿਓ ਮੈਨੂੰ ਐਸੀ ਸ਼ੁਭ ਗੁਣਾਂ ਵਾਲੀ ਮੱਤ, ਮੇਰੇ ਚੋਂ ਔਗਣ ਕੱਢ ਦਿਓ। ਕਦੇ ਅਰਦਾਸ ਕੀਤੀ ਇੱਦਾਂ ਗੁਰੂ ਚਰਨਾਂ 'ਚ? ਕਰਦੇ ਨੇ, ਪਰ ਵਿਰਲੇ ਵਿਰਲੇ ਨੇ। ਇਹ ਅਰਦਾਸ ਕਰੋਗੇ ਸਾਰੀਆਂ ਦਾਤਾਂ ਹੀ ਤੁਹਾਡੀਆਂ ਨੇ। ਜਦੋਂ ਦਾਤਾ ਤੁਹਾਡਾ ਹੈ, ਦੁਆਤਾ ਦਾਤਾ ਖੁਸ਼ ਹੋ ਗਿਆ ਤੁਹਾਡੇ ਤੋਂ, ਸਾਰੀਆਂ ਦਾਤਾਂ ਹੀ ਤੁਹਾਡੀਆਂ ਨੇ। ਇਸ ਕਰਕੇ ਦਾਤਾਂ ਮੰਗਣ ਤੋਂ ਪਹਿਲਾਂ ਜਿਹੜੀ ਅਰਦਾਸ ਗੁਰੂ ਸਾਹਿਬ ਸਾਨੂੰ ਬਾਣੀ 'ਚ ਦੱਸਦੇ ਆ, ਬਚਨਾਂ 'ਚ ਦੱਸਦੇ ਨੇ, ਉਹ ਜ਼ਰੂਰ ਕਰਿਆ ਕਰੋ। ਇੱਥੇ ਗੁਰੂ ਰਾਮਦਾਸ ਮਹਾਰਾਜ ਖੁਦ ਜਗਿਆਸੂ ਹੋ ਗਏ ਨੇ ਸਾਡੇ ਲਈ, ਸਾਨੂੰ ਸਮਝਾਉਣ ਲਈ। ਉਹਨਾਂ ਨੂੰ ਕੀ ਲੋੜ ਪਈ ਸੀ, ਉਹ ਤਾਂ ਖੁਦ ਖੁਦਾ ਨੇ, ਪਰ ਸਾਨੂੰ ਸਮਝਾਉਣ ਵਾਸਤੇ ਖੁਦ ਜਗਿਆਸੂ ਹੋ ਗਏ ਨੇ। ਕਹਿੰਦੇ ਗੁਰੂ ਨਾਨਕ ਤੁਹਾਡੇ ਚਰਨਾਂ ਵਿੱਚ ਮੇਰੀ ਅਰਦਾਸ ਹੈ ਕਿ ਮੈਨੂੰ ਐਸੀ ਮੱਤ ਦਿਓ, ਕਿਹੜੀ? ਕਿ ਮੈਂ ਆਪ ਜੀ ਦਾ ਨਾਮ ਜਪ ਕੇ ਇਸ ਭਵਜਲ ਸੰਸਾਰ ਤੋਂ ਤਰ ਜਾਵਾਂ। ਆਖੋ ਸਤਨਾਮ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਇਹ ਭਵਜਲ ਸੰਸਾਰ ਤੋਂ ਮੈਂ ਤਰ ਜਾਵਾਂ, ਮੈਨੂੰ ਇਹ ਮਤ ਬਖਸ਼ੋ।
ਸੋ ਇਹ ਜਿਹੜੀ ਮੱਤ ਹੈ ਹੋਰ ਨਹੀਂ ਕਿਤੋਂ ਮਿਲਦੀ, ਇਹ ਗੁਰੂ ਕੀ ਬਾਣੀ ਤੋਂ, ਗੁਰੂ ਕੇ ਚਰਨਾਂ ਤੋਂ ਮੰਗਿਆ ਮਿਲਦੀ ਹੈ, ਹੋਰ ਕਿਤੋਂ ਨਹੀਂ ਮਿਲਦੀ, ਗੁਰੂ ਕੀ ਸੰਗਤ ਚੋਂ ਮਿਲਦੀ ਹੈ। ਇਸ ਕਰਕੇ ਭਜਨ ਬੰਦਗੀ ਕਰਦੇ ਰਹੀਏ ਜਿੰਨਾ ਵੀ ਸਮਾਂ ਹੋਵੇ ਗੁਰਮੁਖ ਪਿਆਰਿਓ, ਕਿਉਂਕਿ ਭਜਨ ਬੰਦਗੀ ਕਲਯੁਗ ਦਾ ਸਮਾਂ, ਭਜਨ ਬੰਦਗੀ ਕਰਨੀ ਬੜੀ ਔਖੀ ਹੈ, ਪਰ ਕੋਈ ਨਾ ਕੋਈ ਬਹਾਨਾ ਹੀ ਹੋਵੇ, ਬਹਾਨੇ ਨਾਲ ਹੀ ਹੋਵੇ, ਇਹ ਵੀ ਬਹੁਤ ਵੱਡੀ ਗੱਲ ਹੈ। ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਭਜਨ ਬੰਦਗੀ ਦਾ ਖੈਰ ਪਾਓ ਔਰ ਗੁਰੂ ਕਾ ਉਪਦੇਸ਼ ਸੰਦੇਸ਼ ਮਨਾਂ ਤੇ ਵਸੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਦਾਇਆ।
ਸਗਲ ਜਗਤ
ਚੰਗਿਆਈਆਂ ਬੁਰਿਆਈਆਂ
ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ,
ਜਿਨੀ ਨਾਮ ਧਿਆਇਆ
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੀਤੀ ਛੁੱਟੀ ਨਾਲ,
ਜਿਨੀ ਨਾਮ ਧਿਆਇਆ
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੀਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਗੁਰੂ ਠਾਕੁਰ।